ਅੱਜ ਅਸੀਂ ਇੱਥੇ ਪਿੰਡ ਫਤਿਹਪੁਰ ਰਾਜਪੂਤਾਂ ਦੇ ਵਿੱਚ ਇੱਕ ਕੈਂਪ ਲਗਾਇਆ, ਜਿਹਦੇ ਵਿੱਚ ਵੱਖ-ਵੱਖ ਡਿਪਾਰਟਮੈਂਟ ਜਿਹੜੇ ਨੇ ਉਹ ਪਹੁੰਚੇ ਨੇ। ਸਾਡਾ ਹੈਲਥ ਡਿਪਾਰਟਮੈਂਟ ਪ੍ਰੋਪਰ ਚੈੱਕ ਕਰ ਰਿਹਾ, ਕਿਉਂਕਿ ਬਾਰਿਸ਼ ਤੋਂ ਬਾਅਦ, ਫਲੱਡਸ ਤੋਂ ਬਾਅਦ ਕਾਫੀ ਤਰ੍ਹਾਂ ਦੀਆਂ ਕੋਈ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਨੇ। ਸੋ ਉਹਦੇ ਨਾਲ ਸੰਬੰਧਿਤ ਅਸੀਂ ਸਾਰੇ ਹੀ ਸਾਡੇ ਮੈਡੀਕਲ ਆਫੀਸਰ, SMO ਸਾਰੇ ਇੱਥੇ ਮੌਜੂਦ ਨੇ ਔਰ ਸਮੇਤ ਆਪਦੇ ਮੈਡੀਸਨ ਲੈ ਕੇ ਆਏ ਨੇ ਔਰ ਕਾਫੀ ਲੋਕ ਇੱਥੋਂ ਫਾਇਦਾ ਵੀ ਲੈ ਰਹੇ ਨੇ। ਇਸ ਤੋਂ ਇਲਾਵਾ ਅਸੀਂ ਲੇਬਰ ਕਾਰਡ ਬਣਾਉਣ ਵਾਸਤੇ ਲੇਬਰ ਡਿਪਾਰਟਮੈਂਟ ਜਿਹੜਾ ਉਹਨਾਂ ਵੀ ਆਪਦੇ ਅਧਿਕਾਰੀ ਭੇਜੇ ਨੇ, ਉਹ ਵੀ ਕੰਮ ਕਰ ਰਹੇ ਨੇ। ਔਰ CDPO office ਤੋਂ ਜੇ ਕਿਸੇ ਦੀ ਕੋਈ ਪੈਨਸ਼ਨ ਲੱਗਣ ਵਾਲੀ ਆ ਜਾਂ ਕਿਸੇ ਨੂੰ ਪੈਨਸ਼ਨ ਲੈਣ ਦੇ ਵਿੱਚ ਕੋਈ ਮੁਸ਼ਕਲ ਆ ਰਹੀ ਆ, ਸੋ ਉਹ ਵੀ ਡਿਪਾਰਟਮੈਂਟ ਆ, ਸੇਵਾ ਕੇਂਦਰ ਆ। ਸੋ ਅਸੀਂ ਵੱਖ-ਵੱਖ ਡਿਪਾਰਟਮੈਂਟ ਅੱਜ ਇੱਥੇ ਬੁਲਾ ਕੇ ਕੈਂਪ ਲਗਾਇਆ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾ ਸਕਣ। ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡੈਡੀਕੇਟਡ ਆ ਅਸੀਂ ਕਿ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਨੇ ਉਹਨਾਂ ਦੇ ਪਿੰਡਾਂ ਦੇ ਵਿੱਚ, ਉਹਨਾਂ ਦੇ ਘਰਾਂ ਤੱਕ ਸੇਵਾਵਾਂ ਜਿਹੜੀਆਂ ਨੇ ਪਹੁੰਚਣ। ਉਸੇ ਹੀ ਕੜੀ ਦੇ ਵਿੱਚ ਆ ਕੈਂਪ ਜਿਹੜਾ ਲਗਾਇਆ ਗਿਆ। ਸਾਡੇ ਸਰਪੰਚ ਸਾਹਿਬ ਰਾਣਾ ਜੀ, ਮੰਗਲ ਸਿੰਘ ਜੀ, ਇਹਨਾਂ ਨੇ ਪਹਿਲਾਂ ਪਿੰਡ ਦੇ ਵਿੱਚ ਪੂਰੀ ਅਨਾਉਂਸਮੈਂਟ ਕਰਾਈ ਸੀਗੀ। ਸੋ ਕਾਫੀ ਲੋਕ ਜਿਹੜੇ ਨੇ ਅੱਜ ਆਪਣੇ ਕੰਮ ਕਰਵਾਉਣ ਵਾਸਤੇ ਇਸ ਕੈਂਪ ਦੇ ਵਿੱਚ ਪਹੁੰਚ ਰਹੇ ਨੇ।